ਵਾਂਗ ਗਦੜਿਆਂ ਅਸਾਂ ਨੇ ਸੁੱਤੇ ਰਹਿਣਾ। ਅੱਜ ਕੱਲ੍ਹ ਦੇ ਨੌਜਵਾਨ ਦੀ ਜੋ ਜੋ ਜਿਸ ਤਰ੍ਹਾਂ ਦੀ ਸਥਿਤੀ ਬਣ ਗਈ ਹੈ, ਉਹ ਬਿਆਨ ਕਰ ਰਿਹਾ। ਵਾਂਗ ਗਦੜਿਆਂ ਅਸਾਂ ਨੇ ਸੁੱਤੇ ਰਹਿਣਾ, ਕਿਸੇ ਦੇ ਕਹਿਣੇ ਤੇ ਅਸਾਂ ਨੇ ਉੱਠਣਾ ਨਹੀਂ। ਉੱਠ ਮੰਜੇ ਤੇ ਬੈਠ ਅਸਾਂ ਨੇ ਚਾਹ ਮੰਗਣੀ, ਉੱਠ ਮੰਜੇ ਤੇ ਬੈਠ ਅਸਾਂ ਨੇ ਚਾਹ ਮੰਗਣੀ, ਤੇ ਤੀਲਾ ਚੁੱਕ ਕੇ ਕੋਈ ਵੀ ਸੁੱਟਣਾ ਨਹੀਂ। ਬਰਾੜ ਸਾਹਿਬ ਜੀ, ਸਮਾਰਟ ਫੋਨ ਰਾਤਾਂ ਨੂੰ ਲੇਟ ਡੀਕਣ, ਸਮਾਰਟ ਫੋਨ ਰਾਤਾਂ ਨੂੰ ਲੇਟ ਡੀਕਣ, ਤੇ ਵੇਖ ਵੇਖ ਕੇ ਅਸਾਂ ਨੇ ਉੱਠਣਾ ਨਹੀਂ। ਅੱਗ ਲੱਗੇ ਤੇ ਭਾਵੇਂ ਭਾਂਬੜ ਮੱਚ ਜਾਏ, ਅੱਗ ਲੱਗੇ ਤੇ ਭਾਵੇਂ ਭਾਂਬੜ ਮੱਚ ਜਾਏ, ਅਸਾਂ ਉੱਠ ਕੇ ਜ਼ਰਾ ਵੀ ਬੁਰਕਣਾ ਨਹੀਂ। ਤੇ ਕੱਕੀਆਂ ਕੀੜੀਆਂ, ਕੱਕੀਆਂ ਕੀੜੀਆਂ ਪਿੰਡੇ ਨੂੰ ਲੂਹ ਛੱਡਣ, ਅੱਖ ਚੁੱਕ ਕੇ ਅਸਾਂ ਨੇ ਖੁਰਕਣਾ ਨਹੀਂ। ਦਿਨੋਂ ਦਿਨ ਅਸਾਂ ਨੇ ਕਰੁੰਡ ਹੋਣਾ, ਦਿਨੋਂ ਦਿਨ ਅਸਾਂ ਨੇ ਕਰੁੰਡ ਹੋਣਾ, ਵਾਂਗ ਕਰੂੰਬਲਾਂ ਅਸਾਂ ਨੇ ਫੁੱਟਣਾ ਨਹੀਂ। ਉਹ ਬੰਦੇ ਬਣ ਜੋ, ਖੁਦਾ ਤੋਂ ਖੌਫ ਖਾਓ, ਬੰਦੇ ਬਣ ਜੋ, ਖੁਦਾ ਤੋਂ ਖੌਫ ਖਾਓ, ਪਾਣੀ ਲੁੜਿਆ ਮੋਘਿਓਂ ਰੁਕਣਾ ਨਹੀਂ, ਪਾਣੀ ਲੁੜਿਆ ਮੋਘਿਓਂ ਰੁਕਣਾ ਨਹੀਂ।
ਕਿਆ ਬਾਤ, ਵਾਹ, ਕਿਆ ਬਾਤ ਹੈ!
ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਸ਼ੁਕਰੀਆ।
ਜ਼ੋਰਦਾਰ ਤਾੜੀ।